ਨਗਰ ਪੰਚਾਇਤ ਬਿਲਗਾ ਦੇ ਦਫ਼ਤਰ 'ਚ ਸ਼ੁਰੂਆਤ ਨਗਰ ਪੰਚਾਇਤ ਬਿਲਗਾ ਦੇ ਨਵੇਂ ਚੁਣੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਤੇ ਅਹੁਦੇਦਾਰ ਮੈਂਬਰਾਂ ਵੱਲੋਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਸ੍ਰੀ ਸੁਖਮਨੀ ਸਾਹਿਬ ਦੇ ਭੋਗ ਪਵਾਇਆ। ਉਪਰੰਤ ਕੀਰਤਨੀ ਜਥੇ ਨੇ ਸੰਗਤਾਂ ਨੂੰ ਰਸਭਿੰਨੀ ਗੁਰਬਾਣੀ ਨਾਲ ਜੋੜਿਆ ਤੇ ਇਸ ਮੌਕੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਤੇ ਇਲਾਕੇ ਦੀਆਂ ਵਿਸ਼ੇਸ਼ ਸ਼ਖਸੀਅਤਾਂ ਨੇ ਹਾਜ਼ਰੀ ਲਗਾਈ ਤੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਤੇ ਅਹੁਦੇਦਾਰ ਮੈਂਬਰਾਂ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ। ਪਹਿਲੀ ਮੀਟਿੰਗ 'ਚ ਬਿਲਗਾ 'ਚ ਵਿਕਾਸ ਕਾਰਜ ਕਰਵਾਉਣ ਲਈ ਪ੍ਰਧਾਨ ਗੁਰਨਾਮ ਸਿੰਘ ਜੱਖੂ ਤੇ ਅਹੁਦੇਦਾਰ ਮੈਂਬਰਾਂ ਨੇ ਮਤੇ ਪਾਏ ਤੇ ਗੁਰਨਾਮ ਸਿੰਘ ਜੱਖੂ ਪ੍ਰਧਾਨ, ਬੀਬੀ ਇੰਦਰਜੀਤ ਕੌਰ ਮਾਨ ਹਲਕਾ ਵਿਧਾਇਕ ਨਕੋਦਰ ਨੇ ਕਿਹਾ ਮਾਨ ਸਰਕਾਰ ਦੀ ਸੋਚ ਪੰਜਾਬ 'ਚ ਵਿਕਾਸ ਕਰਵਾ ਕੇ ਰੰਗਲਾ ਪੰਜਾਬ ਬਣਾਉਣ ਤੇ ਉਹਨਾਂ ਦੀ ਸੋਚ ਬਿਲਗਾ 'ਚ ਪਹਿਲੇ ਦੇ ਅਧਾਰ ਤੇ ਵਿਕਾਸ ਕਾਰਜ ਕਰਵਾਏ ਜਾਣਗੇ। ਰਿਪੋਟ ਅਜੇ ਸਿੰਘ ਨਾਗੀ, ਰਾਜਵਿੰਦਰ ਸਿੰਘ ਰਾਜਾ, ਮਨਪ੍ਰੀਤ ਸਿੰਘ, ਰਾਮ ਪ੍ਰਕਾਸ਼ ਟੋਨੀ ਦੁਸਾਂਝ, ਗੁਰਸ਼ਾਨ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਬਿਲਗਾ ਦੀ ਨਗਰ ਪੰਚਾਇਤ ਦੀ ਪਲੇਠੀ ਮੀਟਿੰਗ ਹੋਈ ਆ, ਜਿਹਦੇ ਵਿੱਚ ਅਸੀਂ ਬਹੁਤ ਹੀ ਕੁਝ ਇਤਿਹਾਸਕ ਜਿਹੜੇ ਮਸਲੇ ਜਾਂ ਮਤੇ ਰੱਖੇ ਨੇ, ਜਿਨ੍ਹਾਂ ਦੇ ਵਿੱਚ ਅਸੀਂ ਜਿੱਦਾਂ ਪਹਿਲਾਂ ਗੱਲ ਕੀਤੀ ਹੈ ਕਿ ਮਤਾ ਨੰਬਰ 1 ਜਿਹੜਾ ਅਸੀਂ ਸਾਡੇ ਬੀਬੀ ਇੰਦਰਜੀਤ ਕੌਰ ਮਾਨ ਜਿਹੜੇ 2022 ਤੋਂ ਵਿਧਾਇਕ ਬਣਦੇ ਸਾਰ ਹੀ ਉਹਨਾਂ ਨੇ ਰਿੰਗ ਰੋਡ ਦਾ ਜਿਹੜਾ ਇੱਕ ਤੋਹਫਾ ਇਸ ਨਗਰ ਨੂੰ ਦੇਣ ਦਾ ਇੱਕ ਉੱਦਮ ਉਪਰਾਲਾ ਕੀਤਾ ਹੋਇਆ। ਉਸ ਉਪਰਾਲੇ ਦੇ ਲਈ ਦਫ਼ਤਰਾਂ ਦੇ ਵਿੱਚ ਫਾਈਲ ਘੁੰਮਦੀ ਘੁਮਾਉਂਦੀ ਇਸ ਵੇਲੇ ਘੁੰਮਦੀ ਘੁਮਾਉਂਦੀ ਫਾਈਲ ਜਿਹੜੀ ਇਸ ਵੇਲੇ ਵਿਭਾਗਾਂ ਰਾਹੀਂ ਰੈਵਨਿਊ ਡਿਪਾਰਟਮੈਂਟ ਨੂਰਮਹਿਲ ਤੇ ਸਾਡੇ ਕੋਲ ਪੁੱਜ ਚੁੱਕੀ ਹੈ, ਜਿਹਦਾ ਕਿ ਫਿਜ਼ੀਕਲੀ ਤੇ ਸਾਰਾ ਗੂਗਲ ਦੇ ਹਿਸਾਬ ਦੇ ਨਾਲ ਨਕਸ਼ਾ ਜਿਹੜਾ ਆ ਉਹ ਉਹਨਾਂ ਨੇ ਦੇਖ ਲਿਆ ਆ ਤੇ ਥੋੜੇ ਦਿਨਾਂ ਦੇ ਵਿੱਚ ਉਹਨਾਂ ਦਾ ਖਸਰਾ ਨੰਬਰ ਵਗੈਰਾ ਦੇਖ ਕੇ ਰੈਵਨਿਊ ਡਿਪਾਰਟਮੈਂਟ ਸਾਨੂੰ ਇੱਕ ਰਿਪੋਰਟ ਦੇਵੇਗਾ, ਜਿਹਦੇ ਆਧਾਰ ਤੇ ਜ਼ਮੀਨ ਐਕਵਾਇਰ ਕਰਨ ਲਈ ਸਰਕਾਰ ਫਿਰ ਅੱਗੇ ਆਪਣਾ ਕੰਮ ਅਦਾ ਕਰੇਗੀ। ਇਸ ਤੋਂ ਬਾਅਦ ਸਾਡੇ ਜਿਹੜਾ ਇਤਿਹਾਸਕ ਨਗਰ ਆ, ਇਹਦੇ ਵਿੱਚ ਜਿੱਥੇ ਸਾਡਾ ਮੇਨ ਬੱਸ ਸਟੈਂਡ ਆ ਪੱਤੀ ਭਲਾਈ ਵਾਲਾ, ਜਦੋਂ ਵੀ ਕੋਈ ਉੱਥੇ ਸਾਡੇ ਮੀਂਹ ਕਣੀ ਦੀ ਹਾਲਾਤ ਵਿੱਚ ਕੋਈ ਸਵਾਰੀਆਂ ਜਾਂ ਸਾਡੇ ਪਿੰਡ ਦੇ ਯਾਤਰੂ ਜਾਂ ਬਾਹਰੋਂ ਲੋਕ ਗੁਰੂ ਅਰਜਨ ਦੇਵ ਮਹਾਰਾਜ ਦੇ ਗੁਰਦੁਆਰਾ ਸਾਹਿਬ ਆਉਂਦੇ ਨੇ ਤੇ ਉੱਥੇ ਵੇਟਿੰਗ ਹਾਲ ਲਈ ਜਾਂ ਕੁਝ ਵੀ ਸਾਡੇ ਕੋਲ ਕੋਈ ਹੈ ਨਹੀਂ ਸੀਗਾ, ਇਮਾਰਤ ਨਹੀਂ ਸੀ ਬਣੀ ਤੇ ਜਿੱਥੇ ਯਾਤਰੂ ਮੀਂਹ ਕਣੀ ਦੇ ਵਿੱਚ ਠਹਿਰ ਸਕਣ। ਉਹਦੇ ਲਈ ਸਾਨੂੰ ਜਿਹੜਾ ਸਾਡਾ ਡਿਪਾਰਟਮੈਂਟ ਨੇ PRTC department ਨੂੰ ਜਿਹੜਾ ਅਸੀਂ ਇੱਕ ਲਿਖ ਕੇ ਭੇਜ ਰਹੇ ਹਾਂ ਕਿ ਸਾਨੂੰ ਇੱਥੇ ਬੱਸ ਸਟੈਂਡ ਜਿਹੜਾ ਬਣਾਉਣਾ, ਉਹਦਾ ਨਕਸ਼ਾ ਤੇ ਉਹਦਾ ਜਿਹੜਾ ਪ੍ਰਬੰਧ ਸਾਰਾ ਕਰਨ ਵਾਸਤੇ ਉਹਨਾਂ ਨੂੰ ਲਿਖਿਆ ਗਿਆ। ਇੱਕ ਸਾਡੇ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਮਾਤਾ ਗੰਗਾ ਜੀ, ਜਿਹੜੇ ਕਿ ਇਸ ਨਗਰ ਦੇ ਵਿੱਚੋਂ ਹੁੰਦੇ ਹੋਏ ਸ਼੍ਰੀ ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਨੂੰ ਵਿਆਹੁਣ ਲਈ ਪਿੰਡ ਮੌ ਸਾਹਿਬ ਗਏ ਸੀ ਤੇ ਇਹ ਅਸੀਂ ਜਿੱਧਰੋਂ ਆਏ ਸੀ ਗੁਰੂ ਅਰਜਨ ਦੇਵ ਮਹਾਰਾਜ ਗਮਟਾਲੀ ਨੂਰਮਹਿਲ ਸਾਈਡ ਤੋਂ, ਇਹ ਬਿਲਗੇ ਤੋਂ ਜਿਹੜਾ ਓਨਾ ਰਸਤਾ ਆ ਉਹਦਾ ਨਾਂ ਜਿਹੜਾ ਸ਼੍ਰੀ ਗੁਰੂ ਅਰਜਨ ਦੇਵ ਜੀ ਮਾਰਗ ਰੱਖਣ ਦਾ ਅਸੀਂ ਮਤਾ ਪੇਸ਼ ਕੀਤਾ ਆ ਤੇ ਜਿਹੜਾ ਬਿਲਗੇ ਤੋਂ ਮੌ ਸਾਹਿਬ ਨੂੰ ਜਾਂਦਾ ਆ ਉਹ ਰਸਤੇ ਤੇ ਅਸੀਂ ਮਾਤਾ ਗੰਗਾ ਜੀ ਦੇ ਨਾਂ ਤੇ ਮਾਰਗ ਜਿਹੜਾ ਇਹ ਰੱਖਣ ਦਾ ਮਤਾ ਲਿਆਂਦਾ। ਤੇ ਇੱਕ ਜਿਹੜਾ ਮੈਂ ਦੱਸ ਕੇ ਹਟਿਆ ਕਿ ਜਿਹੜਾ ਸਾਡੇ ਪੂਰੇ ਨਗਰ ਦਾ ਹਜੇ ਤੱਕ 2016 ਦੀ ਕੌਂਸਲ ਗਠਨ ਹੋਣ ਤੋਂ ਬਾਅਦ ਹਜੇ ਤੱਕ ਸਾਡੇ ਘਰਾਂ ਦਾ ਕੋਈ ਵੀ ਨੰਬਰ ਨਹੀਂ ਲੱਗਾ। ਉਹ ਸਾਰੀ ਜਿਹੜੀ ਗੂਗਲ ਮੈਪਿੰਗ ਕਰਨੀ ਆ ਤੇ ਸਾਰਾ GICS mapping ਵਾਲਾ ਜਿਹੜਾ ਸਿਸਟਮ ਆ, ਉਹਦੇ ਲਈ ਅਸੀਂ ਕੰਪਨੀ ਇੱਕ ਹਾਇਰ ਕਰਨ ਲਈ ਇੱਕ ਮਤਾ ਪਾਸ ਕੀਤਾ ਆ। ਤੇ ਉਸ ਤੋਂ ਬਾਅਦ ਜਿਹੜਾ ਇੱਕ ਸਾਡਾ ਮੇਨ ਬੱਸ ਸਟੈਂਡ ਤੋਂ ਔਜਲਾ ਰੋਡ ਨੂੰ ਰਸਤਾ ਇੱਕ ਜੋੜਦਾ ਆ, ਉਹ 2016 ਤੋਂ ਬਹੁਤ ਉਹਨੂੰ ਰਿੰਗ ਰੋਡ ਦਾ ਨਾਂ ਦੇ ਕੇ ਵੀ ਦੱਸਿਆ ਗਿਆ, ਪਰ ਉਹ ਜਿਹੜਾ ਰਸਤਾ ਆ ਉਹ ਬਹੁਤ ਜ਼ਿਆਦਾ ਇਸ ਵੇਲੇ ਸਾਡੇ ਲਈ ਜ਼ਰੂਰੀ ਆ। ਉਹਦਾ ਬਣਿਆ ਕੱਖ ਨਹੀਂ ਸੀਗਾ ਤੇ ਉਸ ਨੂੰ ਅਸੀਂ ਪੱਕਾ ਕਰਨ ਲਈ ਜਿਹਦੇ ਕੋਲ ਸਾਡੇ ਕੋਲ ਕੋਈ 65-66 ਲੱਖ ਰੁਪਈਆ ਜਿਹੜਾ ਸਾਡੇ ਕੋਲ ਉਹਦੀ ਕੌਂਸਲ ਦੀ ਦੂਸਰੀ ਪਈ ਆ, ਰਕਮ ਵੀ ਪਈ ਆ, ਤੇ ਉਹਦਾ ਸਟਰਕਚਰ ਤਿਆਰ ਕਰਨ ਲਈ, ਉਹ ਜਦੋਂ ਸੜਕ ਬਣਨੀ ਆ ਉਹਦਾ ਪੂਰਾ ਸਰਵੇ ਕਰਨ ਲਈ, ਉਹਦੇ ਲਈ ਅਸੀਂ ਇੱਕ ਮਤਾ ਪੇਸ਼ ਕੀਤਾ ਆ। ਤੇ ਇੱਕ ਜਿਹੜਾ ਸਾਡਾ ਵਾਰਡ ਨੰਬਰ 2 ਦੇ ਵਿੱਚ ਲਗਭਗ ਇੱਕ ਖੇਤ ਦੇ ਦਾ ਰਕਬਾ ਸਾਡਾ ਹੈਗਾ ਜਿਹਦੇ ਵਿੱਚ ਸੜਕ ਲੰਘਦੀ ਹੈ, ਝੁੱਗੀਆਂ ਵਾਲੇ ਬੈਠੇ ਨੇ, ਉੱਥੇ ਅਸੀਂ ਕਮਰਸ਼ੀਅਲ ਮਾਰਕੀਟ ਦਾ, ਸ਼ਾਪਿੰਗ ਕੰਪਲੈਕਸ ਦਾ ਇੱਕ ਮਤਾ ਲਿਆ ਰਹੇ ਹਾਂ, ਜਿਹਦੇ ਵਿੱਚ ਉਹਦੇ ਲਈ ਅਸੀਂ ਇੱਕ ਟੀਮ ਖੜੀ ਕਰ ਰਹੇ ਹਾਂ, ਸਾਨੂੰ ਉਹਦਾ ਪੂਰਾ ਨਕਸ਼ਾ ਦੇਵੇਗੀ, ਡਿਜ਼ਾਈਨ ਦੇਵੇਗੀ ਤੇ ਜਿਹੜੀ ਉਹਦੀ ਮਿੱਟੀ ਟੈਸਟ ਹੋ ਕੇ ਜਿਹੜਾ ਉੱਥੇ ਬਣਨਾ ਸਾਰਾ ਕੁਛ। ਇਸ ਤਰ੍ਹਾਂ ਦੇ ਹੀ ਜਿਹੜੇ ਨੇ ਇਹ ਪਹਿਲੀ ਮੀਟਿੰਗ ਬੀਬੀ ਇੰਦਰਜੀਤ ਕੌਰ ਮਾਨ ਜੀ ਦਾ ਸਾਰਾ ਰਾਬਤਾ ਕਰਕੇ ਲਿਆਂਦੇ ਨੇ। ਆਉਣ ਵਾਲੀਆਂ ਜਿਹੜੀਆਂ ਸਾਡੀ ਮੀਟਿੰਗਾਂ ਜੀ।
ਮਤਲਬ ਕਿ ਜਿੰਨੀਆਂ ਨਗਰ ਕੌਂਸਲ ਦੀਆਂ, ਆਪਣੀ ਨਗਰ ਪੰਚਾਇਤ ਦੀਆਂ ਪੰਚਾਇਤੀ ਜ਼ਮੀਨਾਂ ਨੇ, ਸਰਕਾਰੀ ਜ਼ਮੀਨਾਂ, ਉਹਦੀ ਸਭ ਦੀ ਨਿਸ਼ਾਨਦੇਹੀ ਕਰਕੇ ਤੇ ਆਪਣੀ ਕਸਟਡੀ ਚ ਲਓ।
ਜੀ। ਜੀ। ਜੀ।
ਜਿੱਥੇ ਜਿੱਥੇ ਵੀ ਹੈਗਾ, ਇਹਨੂੰ ਮਤੇ 'ਚ ਪਾਓ। ਉਹਦੇ ਵਾਸਤੇ ਤੁਹਾਨੂੰ ਜੇ ਪ੍ਰਾਈਵੇਟ ਤੁਹਾਨੂੰ ਪਟਵਾਰੀ ਕਰਨਾ ਪੈਂਦਾ, ਪਟਵਾਰੀ ਪ੍ਰਾਈਵੇਟ ਕਰ ਲਓ।
ਜੀ।
ਜਿੱਥੇ ਜਿੱਥੇ ਕਿਤੇ ਨਗਰ ਤੁਹਾਡੀ ਪੰਚਾਇਤ ਦੀ ਜ਼ਮੀਨ ਪਈ ਆ, ਉਹ ਸਭ ਤੇ ਨਿਸ਼ਾਨਦੇਹੀ ਕਰਕੇ ਸਾਰੇ ਨਿਸ਼ਾਨ ਲਾਓ, ਉਹ ਆਪਣੇ ਅਧਿਕਾਰ ਖੇਤਰ ਚ ਲਓ, ਪਤਾ ਹੋਵੇ ਆ ਫਲਾਨੀ ਥਾਂ ਜਿਹੜੀ ਹੈ ਨਗਰ ਪੰਚਾਇਤ।
ਜੀ, ਜੋ ਹੁਕਮ ਜੀ, ਅਸੀਂ ਕਾਫੀ ਹੱਦ ਤੱਕ ਇਹਦਾ ਬਣਾਇਆ ਹੋਇਆ ਰੋਡ ਮੈਪ ਤੇ ਜਿਹੜੀਆਂ ਜਿਹੜੀਆਂ ਜ਼ਮੀਨਾਂ ਸਾਨੂੰ ਪਤਾ ਆ ਉਹ ਤਾਂ ਅਸੀਂ ਦੇ ਰਹੇ ਆ ਲੀਜ਼ ਤੇ, ਤੇ ਅਗਲੇ ਮਹੀਨੇ ਤਕਰੀਬਨ ਜਦੋਂ ਕਣਕਾਂ ਵੱਢ ਹੋਣੀਆਂ ਤੇ ਉਸ ਤੋਂ ਬਾਅਦ ਫੇਰ ਦੁਬਾਰਾ ਹੁਣ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜੀ ਸਾਰੀ ਮਾਲਕੀ ਆ ਉਹਨਾਂ ਦੀ ਬਿਲਕੁਲ ਅਸੀਂ ਹਦੂਦ ਜਿਹੜੀ ਆ ਉਹਨਾਂ ਤੇ ਪਿੱਲਰ ਲੱਗਣਗੇ, ਉਹ ਸਾਨੂੰ ਪਤਾ ਹੋਊਗਾ ਵੀ ਇਹ ਸਾਡੀ ਜ਼ਮੀਨ ਦੀ ਮਾਲਕੀ ਆ। ਔਰ ਮੈਂ ਬੇਨਤੀ ਵੀ ਕਰਦਾ ਨਗਰ ਨਿਵਾਸੀਆਂ ਨੂੰ ਕਿ ਠੀਕ ਹੈ, ਜਿੱਦਾਂ ਦਾ ਸਮਾਂ ਲੰਘ ਗਿਆ ਕੋਈ ਨਹੀਂ, ਜਿਨ੍ਹਾਂ ਜਿਨ੍ਹਾਂ ਥੱਲੇ ਵੀ ਪੰਚਾਇਤ ਦੀ ਕੋਈ ਸਾਡੀ ਜ਼ਮੀਨ ਹੈਗੀ ਆ ਉਹ ਕਿਰਪਾ ਕਰਕੇ ਬਰਾਏ ਮਿਹਰਬਾਨੀ ਆਪੇ ਖਾਲੀ ਕਰ ਦੇਣ ਤਾਂ ਕਿ ਸਾਨੂੰ ਕੋਈ ਹੋਰ ਕਾਨੂੰਨੀ ਜਿਹੜਾ ਢੰਗ ਤਰੀਕਾ ਨਾ ਵਰਤਣਾ ਪਵੇ। ਤੇ ਬਹੁਤ ਨਗਰ ਦੇ ਵਿੱਚ ਇੱਦਾਂ ਦੀਆਂ ਜ਼ਮੀਨਾਂ ਹੈਗੀਆਂ ਜਿੱਥੇ ਕਿ ਬਿਨਾਂ ਕਿਸੇ ਪ੍ਰਵਾਨਗੀ ਤੋਂ ਲੋਕਾਂ ਨੇ ਕਬਜ਼ੇ ਕੀਤੇ ਹੋਏ ਆ, ਉਹਨਾਂ ਨੂੰ ਛੁਡਾਉਣ ਲਈ ਹੋਰ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਛੋਟੀ ਛੋਟੀਆਂ ਸਾਡੇ ਧਿਆਨ 'ਚ ਆ ਰਹੀਆਂ, ਉਹਨਾਂ ਨੂੰ ਤੇ ਕੰਮ ਕਰਨ ਲਈ ਅਸੀਂ ਯਤਨਸ਼ੀਲ ਰਹਾਂਗੇ। ਅਗਲੀਆਂ ਮੀਟਿੰਗਾਂ ਦੇ ਵਿੱਚ ਜਿਹੜੇ ਜਿਹੜੇ ਵੀ ਸਾਡੇ ਹੋਰ ਸਾਡੇ ਧਿਆਨ 'ਚ ਕੰਮ ਆ ਰਹੇ ਸੀ, ਉਹ ਵੀ ਕਰਨ ਦਾ ਯਤਨ ਕਰਾਂਗੇ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਪੁੱਛ ਲਓ, ਮਤੇ ਪ੍ਰਵਾਨ ਹੈ ਸਾਰਿਆਂ ਨੂੰ?
ਪ੍ਰਵਾਨ ਹੈ ਸਾਰਿਆਂ ਨੂੰ।
ਠੀਕ ਹੈ ਜੀ। ਕੌਂਸਲਰ ਸਾਹਿਬਾਨ, ਹਾਂਜੀ।
ਥੋੜਾ ਜਿਹਾ ਪੁੱਛਣਾ ਹੈਗਾ ਜੀ।
ਜੀ।
ਉਹਦੇ ਵਿੱਚ ਆਪਾਂ ਜਿਹੜਾ ਆਪਣਾ ਬੱਸ ਸਟੈਂਡ ਦਾ ਆਪਾਂ ਜ਼ਿਕਰ ਕੀਤਾ ਜੀ।
ਜੀ, ਜੀ, ਜੀ।
ਸਟੈਂਡ ਬਾਰੇ। ਆਪਾਂ ਪਿਛਲੀ ਕੌਂਸਲ ਦੇ ਵਿੱਚ ਵੀ ਇੱਕ ਵਾਰ ਤੁਹਾਡੇ ਧਿਆਨ ਹਾਂਜੀ, ਉਹਦੇ ਬਾਰੇ ਬਸ ਥੋੜੀ ਜਿਹੀ।
ਪਾਇਆ ਸੀਗਾ ਜੀ, ਹਾਂਜੀ। ਉਹ ਪਿਛਲੀ ਜਿਹੜੀ ਕੌਂਸਲ ਸੀਗੀ ਸਾਡੀ 5 ਸਾਲ ਦੀ, ਉਹਦੇ ਵਿੱਚ ਵੀ ਅਸੀਂ ਉਹਨਾਂ ਨੂੰ ਭੇਜਿਆ ਸੀਗਾ ਪੀਆਰਟੀਸੀ ਨੂੰ, ਪਰ ਉਸ ਵੇਲੇ ਕੋਈ ਸਰਕਾਰ ਦਾ ਨਹੀਂ ਸੀਗਾ, ਕੋਈ ਜਿੱਦਾਂ ਸਕੀਮ ਨਹੀਂ ਸੀਗੀ। ਹੁਣ ਉਹਨਾਂ ਨਾਲ ਰਾਬਤਾ ਕੀਤਾ ਸੀ, ਉਹ ਕਹਿੰਦੇ ਸੀ ਤੁਸੀਂ ਹੁਣ ਮਤਾ ਸਾਨੂੰ ਪਾ ਕੇ ਭੇਜੋ। ਜਿਹੜਾ ਪੀਆਰਟੀਸੀ ਉਹ ਤਕਰੀਬਨ ਬੱਸ ਸਟੈਂਡ ਜ਼ਿਆਦਾਤਰ ਫਿਰ ਉਹੀ ਡਿਜ਼ਾਈਨ ਕਰਦਾ, ਉਹੀ ਬਣਾਉਂਦਾ ਵੱਡੇ ਬੱਸ ਸਟੈਂਡ, ਤੇ ਅਸੀਂ ਕਰਾਂਗੇ। ਉਸ ਤੋਂ ਬਾਅਦ ਫਿਰ ਜਿਹੜਾ ਫੰਡਿੰਗ ਹੋਣੀ ਆ ਜਾਂ ਕੁਝ ਹੋਣਾ ਆ, ਉਹ ਸਾਡੇ ਕੋਲ ਐਮਐਲਏ ਸਾਹਿਬ ਬੈਠੇ ਨੇ, ਉਹ ਅਸੀਂ ਕਰਾ ਲਾਂਗੇ ਪ੍ਰੋਵਾਈਡ। ਨਹੀਂ, ਉਹਦਾ ਕੁਝ ਨਹੀਂ।